ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਹੈ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲੋ ਮਿੱਤਰੋ, ਆਪਾਂ ਇੱਕ ਤੁਹਾਡੀ ਖਾਤਰ ਜੋੜੀ ਲੈ ਕੇ ਆਏ ਆ, ਸੇਲ ਕਰਨੀ ਆਪਾਂ ਜੋੜੀ ਇਹ। ਕਰਿਓ ਚੈੱਕ ਜੋੜੀ, ਪੂਰੀ ਫਸਟ ਕਲਾਸ, ਇੱਕ ਨੰਬਰ ਬੱਚੇ ਕੱਢਦੀ ਹੈ। ਆਪਣੇ ਕੋਲੇ ਹੁਣੀ ਬੱਚੇ ਕੱਢ ਕੇ ਹਟੀ ਹੈ ਜੋੜੀ, ਠੀਕ ਹੈ ਜੀ। ਆਪਾਂ ਸੇਲ ਕਰਨੀ ਆ, ਕਿਸੇ ਵੀ ਭਰਾ ਨੇ ਲੈਣੀ ਹੋਵੇ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ। ਉੱਡਣ ਦੀ ਫੁੱਲ 120% ਗਰੰਟੀ ਹੈ ਬਾਈ ਇਹਨਾਂ ਦੇ ਬੱਚੇ ਉੱਡਣ ਦੀ, 100% ਵੀ ਨਹੀਂ ਕਹਿ ਸਕਦੇ ਆਪਾਂ, 120% ਬਾਈ ਇਹਨਾਂ ਦੇ ਬੱਚੇ ਉੱਡਣਗੇ ਹੀ ਉੱਡਣਗੇ ਬਾਈ। ਤੇ ਮੈਸੇਜ ਨਾ ਕਰਿਓ ਬਾਈ, ਜਿਹਨੇ ਵੀ ਲੈਣੇ ਆ ਆਪਾਂ ਨੂੰ ਫੋਨ ਲਾ ਲਿਓ ਸਿੱਧਾ, ਕੋਈ ਚੱਕਰ ਨਹੀਂ। ਬਹੁਤ ਭਰਾ ਨਾਲ ਸੰਗ ਜੇ ਜਾਂਦੇ ਆ, ਮੈਸੇਜ ਕਰਨ ਲੱਗ ਜਾਂਦੇ ਆ। ਤੇ ਜੇ ਕੋਈ ਨਵਾਂ ਆਇਆ ਆਪਣੇ ਚੈਨਲ ਤੇ ਆਪਣਾ ਭਰਾ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਓ, ਠੀਕ ਹੈ ਜੀ। ਆਹ ਦੇਖੋ ਜੋੜੀ ਤੁਹਾਡੀ ਖਾਤਰ। ਜਿਹੜਾ ਭਰਾ ਲੈਣ ਦਾ ਵਧੀਆ ਕੋਈ ਬਾਜ਼ੀਆਂ ਬੂਜੀਆਂ ਛੱਡਦਾ ਭਰਾ ਜਾਂ ਕੋਈ ਸ਼ੌਕੀਨ ਹੈ ਕੋਈ, ਉਹੀ ਬੰਦਾ ਲੈ ਸਕਦਾ ਬਾਈ ਇਹਨਾਂ ਨੂੰ, ਹਨਾ। ਇਹ ਚੀਜ਼ਾਂ ਨੇ ਬਾਈ ਕੋਈ ਨਗੀਨੇ ਹੀ ਨੇ ਇੱਕ ਤਰ੍ਹਾਂ ਦੇ, ਹਨਾ। ਹਿੱਲ ਹੁੱਲ ਕੇ ਦਿਖਾ ਦਿਓ ਪੁੱਤ ਓਏ। ਨੰਬਰ ਬਾਈ ਆਪਣਾ ਹੈਗਾ 7696032300। ਬਾਕੀ ਆਪਾਂ ਊਂ ਵੀ ਨੰਬਰ ਲਿਖ ਦਾਂਗੇ ਆਪਣਾ, ਠੀਕ ਹੈ ਜੀ। ਨੰਬਰ ਕਰ ਲਿਓ ਨੋਟ। ਆਹ ਦੇਖ ਲਓ, ਤੁਹਾਡੇ ਸਾਹਮਣੇ ਨੇ ਕਬੂਤਰ, ਅੱਖਾਂ ਕਰ ਲਓ ਚੈੱਕ, ਠੀਕ ਹੈ ਜੀ। ਆਹ ਕਬੂਤਰੀ ਹੈ, ਇਹਨੂੰ ਕਰ ਲਓ ਚੈੱਕ। ਇੱਕ ਨੰਬਰ ਕਬੂਤਰ ਆ ਵੀਰੇ, ਇੱਕ ਨੰਬਰ।